ਜਿਹੜੀ ਸ਼ਰਾਬ ਭਰਤੀ ਮੜੀ ਗਈ ਹੈ 스ਪਿੰਨਾ ਜਿਹੜਾ ਉਹਦੇ ਵਿੱਚ ਵੀ ਗਾਹ ਨਹੀਂ ਬਣੇ ਤੇ ਕਿੱਥੇ ਲਿਖੇ ਜਾ ਰਹੇ ਇਹਦੇ ਵਿੱਚ ਇਹ ਹੈ ਜੀ ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ ოਪਰੇਸ਼ਨ ਨਸ਼ਿਆ ਵਿਰੋਧੀ ਚੱਲਦੀ ਮੁਹਿੰਮ ਕੱਲ ਵੀ ਜੰਡੇਲਾ ਸ਼ਹਿਰ ਦੇ ਵਿੱਚ ਸਰਚ ოਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਮਾਤਰਾ ਚ ਬਰਾਮਦਗੀਆਂ ਹੋਈਆਂ ਤੇ ਦੋਸ਼ੀ ਪੜੇ ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਚਾਰਜ ਰਸ਼ਪਾਲ ਸਿੰਘ ਨਵਾਂ ਪਿੰਡ ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਆਉਂਦਾ ਦਿਖਾਈ ਦਿੱਤਾ ਸ਼ੱਕੀ ਦੌਰ ਦੇ ਇਹਨਾਂ ਡੱਕਿਆ ਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉੱਤਰ ਕੇ ਭੱਜ ਗਿਆ ਭੱਜਣ ਲੱਗਾ ਕਾਬੂ ਕੀਤਾ ਪੁੱਛਿਆ ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ ਥੋੜਾ ਸਖਤੀ ਨਾਲ ਪੁੱਛਿਆ ਤਾਂ ਹੋਈ ਉਹਨੇ ਦੱਸਿਆ ਵੀ ਇਹ ਸ਼ਰਾਬ ਆ ਜੀ ਜਦੋਂ ਇਹਨਾਂ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ 1.700 ਦੇ ਕਰੀਬ ਪੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਹੋਗੇ ਸੀ 48-48 ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨੂੰ ਗਿੜਿਆ ਜਾਊਗਾ ਜੀ ਉਹ ਫਿਰ ਇਹਨਾਂ ਨੇ ਚੈੱਕ ਕਰਕੇ ਤੇ ਐਫੀ ਅਦਰ ਜੀ ਦੀ ਕਿਹੜੇ ਬ੍ਰਾਂਡ ਦੀ ਸ਼ਰਾਬ ਹੈ ਇਹ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਤੇ ਤਿੰਨ ਤਰ੍ਹਾਂ ਦੀ ਔਰ ਉਹਦੀ ਪੁਸ਼ਕੇਚ ਦਸਨ ਤਾਪ ਕੀ ਵੀ ਇਹ ਜਿਆਦਾ ਬਿਹਾਰ ਤੇ ਅਦਰ ਸਟੇਟਾਂ ਚ ਬੋਹਾਲੀ ਤੋਂ ਲੈ ਕੇ ਜਾਂਦਾ ਸੀ ਕੋਈ ਮੋਹੱਲੀ ਕਿ ਡਾਊਨ ਆ ਇਹਨਾਂ ਦਾ ਵੱਡਾ ਕੇ ਇਹ ਬਿੱਲ ਦੇ ਉੱਪਰ ਸ਼ਰਾਬ ਲਿਖ ਕੇ ਜਾਂਦੇ ਸੀ ਜਾਂ ਫਿਰ ਬਿਨਾ ਬਿੱਲ ਤੋਂ ਇਹਨੂੰ ਸ਼ਰਾਬ ਬਈ ਬਿੱਲ ਜਦੋਂ ਪੁਸ਼ਕਿਸ਼ ਕੀਤੀ ਤੇ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਲੈ ਕੇ ਜਾਂਦੇ ਤਾਂ ਅਸੀਂ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਹਾਂ ਇਹ ਕੰਟੇਨਰ ਟਾਈਪ ਆ ਇੱਕ ਕੰਟੇਨਰ ਟਾਈਪ ਬੰਦਵਾਇਆ ਹੈ ਕੈਂਟਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ ਬਟ ਬਿਲ ਕੋਈ ਬਿਨਾ ਬਿੱਲ ਤੋਂ ਹੀ ਸ਼ਰਾਬ ਚਾਰੀ ਜੀ ਇਲੀਗਲ ਸ਼ਰਾਬ ਦੀ ਹੋ ਰਹੀ ਹੈ ਕਿੱਥੋਂ ਬਰਾਮਦੀ ਕੀਤੀ ਇਹ ਨਵਾਂ ਪਿੰਡ ਦੇ ਨਾਲ ਹੀ ਆ ਜੀ ਉੱਥੇ ਨਾਕਾਬੰਦੀ ਹੈ ਹਾਈਵੇ ਤੇ ਉੱਥੇ ਇਹਨਾਂ ਨੇ ਬਰਾਮਦੀ ਇਹ ਕਿਹੜੀ ਪੈਕਿੰਗ ਹੁੰਦੀ ਹੈ ਕਿੱਥੇ ਹੁੰਦੀ ਹੈ ਪਰ ਇਹਦੇ ਬੰਦੇ ਦੇ ਦੱਸਣ ਮੁਤਾਬਕ ਹੀ ਮੈਂ ਵੀ ਅੱਗੇ ਨਹੀਂ ਗਿਆ ਡਾਊਨ ਮੈਨੂੰ ਉੱਥੇ ਹੀ ਗੱਡੀ ਦੀ ਸਪਲਾਈ ਹੁੰਦੀ ਤੇ ਮੈਂ ਅੱਗੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ ਕਿਪੋ ਅਸੀਂ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਮੁਹੱਲੀ ਵਾਲਾ ਗਡਾਊਨ ਵੀ ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਜਿਹੜੇ ਰੋहतक ਫਾਣੀਪਤ ਤੋਂ ਉਹ ਵੀ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਉਹਨਾਂ ਨੂੰ ਇਸ ਮੁਕਦਮੇ ਵਿੱਚ ਨੋਮੀਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਹੱਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਉਹ ਜਿਹੜੀਆਂ ਪਿੱਛੇ ਵੱਡੇ ਗਡਾਊਨ ਨੇ ਏਜੰਸੀਆਂ ਨੇ ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਤਾਂ ਫਿਰ ਇਹਨਾਂ ਦਾ ਵੱਡਾ ਖਲਾਸਾ ਹੋਏਗਾ ਜੀ ਇੰਦਰ ਵੀ ਜਿਹੜਾ ਪੰਜਾਬ ਜਿਹੜੀ ਲਿਖ ਕੇ ਆਏ ਸੀ ਜਿਵੇਂ ਤੁਸੀਂ ਦੱਸਿਆ ਕਿ ਯੂਪੀ ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ ਜਿਵੇਂ ਮੀਤੀ ਰਾਤ ਜਿਵੇਂ ਫੜਿਆ ਗਿਆ ਤੇ ਕਿ ਅਮਰਸਾਦ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਚਾਂਸ ਦੇ ਹੀ ਆ ਜੀ ਬਾਕੀ ਹੁਣ ਰਿਮਾਂਡ ਲੈ ਕੇ ਆਉਨੇ ਆ ਅਗਲੀ ਪੁਸ਼ਕਿਸ਼ ਬੁੜਲੀ ਪੁਸ਼ਕਿਸ਼ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ ਤੇ ਰਿਮਾਂਡ ਦੇ ਦੌਰਾਨ ਸਾਰਾ ਖਲਾਸਾ ਕਰਾਂਗੇ ਇਹ ਪਤਾ ਲੱਗਿਆ ਕਿ ਜਿਹੜੀ ਅਮਰਸਰ ਇਹ ਮੰਗਵਾਈ ਗਈ ਆ ਉਦੇ ਬਾਰੇ ਕੁਝ ਪਤਾ ਕਰ ਪਾਇਆ ਕਿ ਕਿੰਨਾ ਨੇ ਮੰਗਵਾਏ ਸੀ ਤੇ ਕਿ ਕਿੰਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਦੇ ਨਹੀਂ ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਏ ਇਹ ਉਹਨਾਂ ਦੀਆਂ ਏਜੰਸੀਆਂ ਤੋਂ ਉਹਨਾਂ ਦੇ ਗੋਡਾਊਨ ਤੋਂ ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ ਉਹ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਹਵਾਲਾ ਇਹਨਾਂ ਨੇ ਅਨਲੋਡ ਕਿੱਥੇ ਕਰਦੇ ਸੀ ਅਨਲੋਡ ਲਗ ਲਗ ਜਗ੍ਹਾ ਤੇ ਹਲੇ ਇਹਦੇ ਦੱਸਣ ਮੁਤਾਬਕ ਲੈ ਕੇ ਟ੍ਰੈਵਲ ਹੀ ਕਰ ਰਿਹਾ ਸੀਗਾ ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ ਕੌਣ ਇਹਨਾਂ ਨੂੰ ਮੰਗਵਾਇਆ ਜੇ ਅਮਸਰ ਏਰੀਏ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ ਹੋਰ ਪੁਲਿਸ ਵਾਲੋਂ ਕੀ ਕਾਰਵਾਈ ਹੈ ਸਾਡੇ ਇੱਤੇ ਮੁਕਦਮਾ ਦਰਜ ਕਰ ਦਿੱਤਾ ਇਹਨੂੰ ਪੁਲਿਸ ਸਮਾਨ ਲਿਆ ਜਾ ਰਿਹਾ ਬਰੀਕੀ ਨਾ ਪੁੱਛਗਿਸ਼ ਕਰਾਂਗੇ ਜਿਹੜੇ ਜਿਹੜੇ ਇਸ ਚੀਜ਼ ਦੇ ਇਸ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇਧਰ ਉਧਰ ਐਕਸਪੋਰਟ ਕਰਨ ਸੇ ਸ਼ਾਮਲ ਹੋਣਗੇ ਕੋਈ ਛੱਡਿਆ